ਗੁਰੂ ਪਿਆਰੋ, ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਇਹ ਵਿਦਿਆਲਾ ਮੌੜ ਨਾਭਾ ਜੀ, ਜਿੱਥੇ ਬੱਚਿਆਂ ਨੂੰ ਸਕੂਲ ਟਾਈਮ ਤੋਂ ਬਾਅਦ ਫ੍ਰੀ ਟੀਚਰ ਆਫ ਟ੍ਰੇਨਿੰਗ ਦਿੱਤੀ ਜਾਂਦੀ ਹੈ, ਟਿਊਸ਼ਨ ਟ੍ਰੇਨਿੰਗ, ਜਿਹਦੇ ਵਿੱਚ ਬੱਚੇ ਆ ਜਿਹੜੇ ਪੜ੍ਹਨ ਤੋਂ ਬਾਅਦ ਸਾਇੰਸ, ਸਮਾਜਿਕ, ਮੈਥ, ਇੰਗਲਿਸ਼, ਕੰਪਿਊਟਰ ਜਿਹੜੀ ਪੜ੍ਹਨ ਤੋਂ ਬਾਅਦ ਗੱਤਕਾ, ਗੁਰਬਾਣੀ ਸੰਥਿਆ, ਕੀਰਤਨ ਸਿਖਲਾਈ ਦੀਆਂ ਕਲਾਸਾਂ ਜਿਹੜੀਆਂ ਲੱਗਦੀਆਂ ਨੇ। ਵਿਸ਼ੇਸ਼ ਸਹਿਯੋਗ ਹੈ ਡਾਕਟਰ ਕਮਲਜੀਤ ਸਿੰਘ ਮਾਨ ਸਾਹਿਬ ਕੈਲੀਫੋਰਨੀਆ, ਜੋ ਕਿ ਤਿੰਨ ਟੀਚਰਾਂ ਨੂੰ ਮੰਥਲੀ ਸੈਲਰੀ ਦੇ ਰਹੇ ਆ ਜੀ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇੱਦਾਂ ਹੀ ਕੌਮ ਦੀ, ਪੰਥ ਦੀ, ਲੋੜਵੰਦ ਪਰਿਵਾਰਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ ਜੀ। ਵਿਦਿਆਲਾ ਮੌੜ ਨਾਭਾ ਵੱਲੋਂ ਸਾਡੇ ਬੱਚੇ ਆ ਜਿਹੜੇ ਜ਼ਿਲ੍ਹਾ ਲੈਵਲ 'ਤੇ ਗੱਤਕਾ ਖੇਡ ਚੁੱਕੇ ਆ, ਸ਼ਬਦ ਕੀਰਤਨ ਮੁਕਾਬਲਿਆਂ 'ਚ ਜ਼ਿਲ੍ਹਾ ਲੈਵਲ 'ਤੇ ਜਿੱਤ ਚੁੱਕੇ ਆ ਅਤੇ ਬਹੁਤ ਸਾਰੇ ਬੱਚੇ ਆ ਜਿਹੜੇ ਪਲੱਸ ਟੂ ਦੇ ਵਿੱਚੋਂ ਬਹੁਤ ਸਤਾਨਵੇਂ ਪਰਸੈਂਟ ਨੰਬਰ ਲਏ ਆ। ਕੰਪਿਊਟਰ ਕਲਾਸਾਂ ਵੀ ਜਿਹੜੀਆਂ ਇੱਥੇ ਲੱਗ ਰਹੀਆਂ ਨੇ, ਨਾਲ ਦੀ ਨਾਲ ਗੱਤਕਾ ਸਿਖਲਾਈ, ਬੱਚਿਆਂ ਨੂੰ ਸ਼ਸਤਰ ਵਿੱਦਿਆ ਅਭਿਆਸ, ਗੁਰਬਾਣੀ ਕੀਰਤਨ ਦੀਆਂ ਕਲਾਸਾਂ ਲੱਗ ਰਹੀਆਂ ਨੇ। ਅਤੇ ਇੱਥੇ ਟਿਊਸ਼ਨ ਟਾਈਮ ਤੋਂ ਬਾਅਦ ਜਿਹੜਾ ਹੈਗਾ, ਸਕੂਲ ਟਾਈਮ ਤੋਂ ਬਾਅਦ ਬੱਚੇ ਟਿਊਸ਼ਨ ਟਾਈਮ 'ਤੇ ਸਾਇੰਸ, ਇੰਗਲਿਸ਼, ਮੈਥ ਜੋ ਜੋ ਬੱਚਿਆਂ ਨੂੰ ਲੋੜ ਆ ਉਹ ਪੜ੍ਹਦੇ ਆ ਜੀ ਫਰੀ ਦੇ ਵਿੱਚ ਆ ਕੇ। ਕਿਸੇ ਵੀ ਬੱਚੇ ਤੋਂ ਕੋਈ ਫੀਸ ਨਹੀਂ ਲਈ ਜਾਂਦੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।